ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ ਵੀ ਆਧਾਰ ਕਾਰਡ ਜਿਹੜਾ ਪੈਨ ਕਾਰਡ ਨਾਲ ਲਿੰਕ ਹੈਗਾ ਜਾਂ ਨਹੀਂ, ਉਹ ਆਪਾਂ ਕਿਵੇਂ ਚੈੱਕ ਕਰਨਾ ਵਾ, ਉਹਦੇ ਬਾਰੇ ਦੱਸਾਂਗੇ। ਕਿਉਂਕਿ ਕਈ ਵਾਰ ਕਈ ਡਾਊਟ ਹੋ ਜਾਂਦੇ ਆ, ਜਿਵੇਂ ਆਪਾਂ ਪੈਨ ਕਾਰਡ ਵਿੱਚ ਜਾਂ ਫੋਟੋ ਚੇਂਜ ਕਰਵਾ ਲੈਂਦੇ ਆ ਜਾਂ ਆਪਣਾ ਨਾਂ ਵਿੱਚ ਕੋਈ ਸਰਨੇਮ ਲਵਾ ਲੈਂਦੇ ਆ, ਤਾਂ ਉਹ ਤੋਂ ਬਾਅਦ ਆਪਾਂ ਨੂੰ ਡਾਊਟ ਹੋ ਜਾਂਦਾ ਵੀ ਹੁਣ ਆਪਾਂ ਆਧਾਰ ਕਾਰਡ ਜਿਹੜਾ ਲਿੰਕ ਹੈਗਾ ਜਾਂ ਨਹੀਂ। ਤੇ ਉਹ ਚੀਜ਼ਾਂ ਨੂੰ ਆਪਾਂ ਕਲੀਅਰ ਕਰਾਂਗੇ ਅੱਜ ਤੇ ਦੱਸਾਂਗੇ ਵੀ ਜੀ ਆਪਾਂ ਚੈੱਕ ਕਿਵੇਂ ਕਰਨਾ ਆਨਲਾਈਨ ਜਾ ਕੇ, ਠੀਕ ਹੈ। ਤੇ ਸਭ ਤੋਂ ਪਹਿਲਾਂ ਮੈਂ ਇਹ ਕਲੀਅਰ ਕਰ ਦਿੰਦਾ ਵਾਂ ਵੀ ਜਦੋਂ ਵੀ ਤੁਸੀਂ ਜਾਂ ਫੋਟੋ ਵਗੈਰਾ ਕੋਈ ਚੇਂਜ ਕਰਾਉਂਦੇ ਹੋ ਜਾਂ ਤੁਸੀਂ ਨਾਂ ਦੇ ਵਿੱਚ ਤਬਦੀਲੀ ਕਰਾਉਂਦੇ ਹੋ, ਸਰਨੇਮ ਲਵਾਉਂਦੇ ਹੋ ਕੋਈ, ਤਾਂ ਉਹ ਤੋਂ ਬਾਅਦ ਤੁਹਾਡੀ ਜਿਹੜੀ ਪੈਨ ਕਾਰਡ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ ਜਿਹੜਾ ਪੈਨ ਨੰਬਰ ਹੁੰਦਾ ਵਾ, ਕਿਉਂਕਿ ਜਿਹੜਾ ਪੈਨ ਨੰਬਰ ਆ ਉਹ ਹਮੇਸ਼ਾ ਇੱਕ ਹੀ ਮਿਲਦਾ ਵਾ। ਤੁਸੀਂ ਪੈਨ ਕਾਰਡ ਦੇ ਵਿੱਚ ਹੋਰ ਜਿਹੜੀ ਫੋਟੋ ਵਗੈਰਾ ਜਾਂ ਨਾਂ ਦੀ ਤਬਦੀਲੀ ਕਰਾਉਣੀ ਆ ਉਹ ਕਰਾ ਸਕਦੇ ਹੋ, ਪਰ ਜਿਹੜਾ ਪੈਨ ਨੰਬਰ ਇੱਕ ਵਾਰੀ ਮਿਲ ਗਿਆ ਉਹ ਹਮੇਸ਼ਾ ਤੁਹਾਡਾ ਇੱਕ ਹੀ ਰਹਿਣਾ ਵਾ ਪੂਰੀ ਲਾਈਫ ਟਾਈਮ। ਤੇ ਉਹਦੇ ਨਾਲ ਜਿਹੜਾ ਆਧਾਰ ਕਾਰਡ ਨੰਬਰ ਵੀ ਹੁੰਦਾ ਉਹ ਵੀ ਤੁਹਾਡਾ ਇੱਕ ਹੀ ਹੁੰਦਾ, ਉਹ ਜਿਹੜਾ ਲਿੰਕ ਹੋ ਗਿਆ ਤਾਂ ਉਹ ਪੱਕਾ ਹੀ ਰਹਿੰਦਾ ਵਾ। ਇਸ ਕਰਕੇ ਇਹ 'ਚ ਘਬਰਾਉਣ ਦੀ ਲੋੜ ਨਹੀਂ ਹੈਗੀ ਵੀ ਬਾਅਦ ਵਿੱਚ ਤੁਸੀਂ ਕੋਈ ਚੇਂਜ ਕਰਵਾਇਆ ਵੀ ਹੁਣ ਆਧਾਰ ਕਾਰਡ ਤੁਹਾਡਾ ਪੈਨ ਕਾਰਡ ਨਾਲ ਲਿੰਕ ਹੈ ਜਾਂ ਨਹੀਂ, ਉਹ ਹਮੇਸ਼ਾ ਰਹਿੰਦਾ ਹੀ ਰਹਿੰਦਾ। ਤੇ ਦੂਸਰੀ ਗੱਲ, ਕਈ ਵਾਰ ਡਾਊਟ ਹੁੰਦਾ ਆਪਾਂ ਚੈੱਕ ਕਿਵੇਂ ਕਰਨਾ ਵਾ, ਉਹ ਚੈੱਕ ਕਰਨ ਦਾ ਤਰੀਕਾ ਦੱਸਾਂਗੇ, ਬਹੁਤ ਹੀ ਸੌਖਾ ਤਰੀਕਾ ਵਾ। ਤੇ ਉਹ ਹੁਣ ਮੈਂ ਤੁਹਾਨੂੰ ਦੱਸਦਾ ਵਾਂ ਵੀ ਆਪਾਂ ਉਹ ਚੈੱਕ ਕਿਵੇਂ ਕਰਨਾ ਵਾ। ਤੇ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ, ਦੱਸਦੇ ਹਾਂ ਤੁਹਾਨੂੰ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੂਗਲ ਵਿੱਚ ਸਰਚ ਕਰਾਂਗੇ ਇਨਕਮ ਟੈਕਸ, ਜਿਹੜਾ ਸਭ ਤੋਂ ਫਸਟ ਵਾਲਾ ਲਿੰਕ ਆ ਉਹ ਤੇ ਕਲਿੱਕ ਕਰਾਂਗੇ। ਨੀਚੇ ਇੰਸਟਾਲ ਕਰਾਂਗੇ। ਨੀਚੇ ਲਿਖਿਆ ਹੈ ਲਿੰਕ ਆਧਾਰ ਸਟੇਟਸ, ਉਹ ਤੇ ਕਲਿੱਕ ਕਰਨਾ ਵਾ। ਇੱਥੇ ਆਪਾਂ ਪਹਿਲਾਂ ਜਿਹੜਾ ਉੱਪਰ ਪੈਨ ਨੰਬਰ ਲਿਖਿਆ ਹੋਇਆ ਵਾ, ਨੀਚੇ ਆਧਾਰ ਨੰਬਰ ਲਿਖਿਆ ਹੋਇਆ। ਪਹਿਲਾਂ ਆਪਾਂ ਪੈਨ ਨੰਬਰ ਫਿਲ ਕਰਾਂਗੇ ਉੱਪਰ ਵਾਲੇ ਬਾਕਸ ਦੇ ਵਿੱਚ, ਨੀਚੇ ਵਾਲੇ ਵਿੱਚ ਜਿਹੜਾ ਆਧਾਰ ਨੰਬਰ ਉਹ ਆਪਾਂ ਪਹਿਲਾਂ ਹੁਣ ਫਿਲ ਕਰ ਲੈਂਦੇ ਹਾਂ, ਭਰ ਲੈਂਦੇ ਹਾਂ ਇੱਥੇ। ਪੈਨ ਕਾਰਡ ਨੰਬਰ ਤੇ ਆਧਾਰ ਕਾਰਡ ਨੰਬਰ ਜਿਹੜਾ ਫਿਲ ਕਰਨ ਤੋਂ ਬਾਅਦ ਨੀਚੇ ਦਿੱਤਾ ਹੋਇਆ ਵਿਊ ਲਿੰਕ ਆਧਾਰ ਸਟੇਟਸ, ਉਹਦੇ ਉੱਤੇ ਕਲਿੱਕ ਕਰਾਂਗੇ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਉੱਪਰ ਲਿਖਿਆ ਆ ਗਿਆ ਵਾ ਯੋਰ ਪੈਨ, ਉੱਤੇ ਪੈਨ ਨੰਬਰ ਦਿੱਤਾ ਹੋਇਆ, is already linked to given Aadhaar, ਫਿਰ ਆਧਾਰ ਕਾਰਡ ਦਾ ਜਿਹੜਾ ਨੰਬਰ ਦਿੱਤਾ ਹੋਇਆ। ਇਸ ਦਾ ਮਤਲਬ ਜਿਹੜਾ ਉੱਪਰ ਇਹ ਤੇ ਜਿਹੜਾ ਲਿਖਣ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਵੀ ਤੁਹਾਡਾ ਜਿਹੜਾ ਉਹਨਾਂ ਨੇ ਲਿਖਿਆ ਹੋਇਆ ਵੀ ਆਲਰੇਡੀ ਜਿਹੜਾ ਲਿੰਕ ਹੈਗਾ ਵਾ। ਤੇ ਇੱਥੋਂ ਆਪਾਂ ਇਸ ਤਰ੍ਹਾਂ ਚੈੱਕ ਕਰ ਸਕਦੇ ਹਾਂ। ਜੇ ਇੱਥੇ ਨਾਟ ਲਿੰਕਡ ਆਉਂਦਾ ਤਾਂ ਫਿਰ ਇਹਦਾ ਮਤਲਬ ਇਹ ਸੀ ਵੀ ਤੁਹਾਡਾ ਜਿਹੜਾ ਆਧਾਰ ਕਾਰਡ ਆ ਉਹ ਪੈਨ ਕਾਰਡ ਨਾਲ ਲਿੰਕ ਨਹੀਂ ਹੈਗਾ। ਤੇ ਜਿੱਦਾਂ ਆ ਰਿਹਾ ਵਾ ਆਲਰੇਡੀ ਲਿੰਕਡ ਲਿਖਿਆ ਆ ਰਿਹਾ, ਇਸ ਦਾ ਮਤਲਬ ਇਹ ਆ ਵੀ ਤੁਹਾਡਾ ਜਿਹੜਾ ਆਧਾਰ ਕਾਰਡ ਆ ਪੈਨ ਕਾਰਡ ਨਾਲ ਲਿੰਕ ਹੈਗਾ ਵਾ। ਤੇ ਜੇ ਵੀਡੀਓ ਵਧੀਆ ਲੱਗੀ ਆ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।